ਬਤੋਈ ਵਾਲੇ ਬਾਵੇ ਤੋਂ ਬਾਅਦ ਮਲੇਰਕੋਟਲੇ ਏਰੀਆ ਦਾ ਆਹ ਮੁੰਡਾ ਬਾਵੇ ਨਾਂ ਦਾ ਖਿਡਾਰੀ ਮੇਰੇ ਵੀਰੋ ਚਰਚਾ ਦੇ ਵਿੱਚ ਹੈ। ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣ। ਸਾਡੇ ਸਾਰੇ ਪ੍ਰਬੰਧਕ ਕਮੇਟੀ ਵੱਲੋਂ, ਸਪੋਰਟਸ ਕਲੱਬ ਦੇ ਵੱਲੋਂ, ਗ੍ਰਾਮ ਪੰਚਾਇਤ ਦੇ ਵੱਲੋਂ ਐਲਾਨ ਹੈ ਭਾਈ, ਜੇ ਟੀਮਾਂ ਰਲ ਕੇ ਖੇਡਣਗੀਆਂ ਦੋਨੋਂ ਪ੍ਰਾਈਜ਼, ਦੋਨੋਂ ਗੀਜ਼ਰ ਫਿਰ ਮਸਜਿਦਾਂ 'ਚ ਦੇਵਾਂਗੇ। ਪਰ ਪਹਿਲੀ ਕਬੱਡੀ ਪਾਉਣ ਦਾ ਹੀ ਹਾਂ ਸਾਹਮਣੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੈ, ਗੁੜ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਆ ਪਹਿਲਾ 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 ਗੀਜ਼ਰ ਵਾਲਾ ਜੱਫਾ, ਆ ਮੁੰਡਾ ਗੁੜ, ਇਹ ਪਹਿਲਾ ਗੀਜ਼ਰ ਵਾਲਾ ਜੱਫਾ ਰੁੜਕੀ ਵਾਲਾ ਗੁੜ ਨੇ ਮੈਂ ਠੋਕ ਦਿੱਤਾ
ਲਓ ਕਹਿੰਦੇ ਪਲੱਗ ਲਾਤਾ ਬਿਜਲੀ ਬੋਰਡ ਦੇ ਵਿੱਚ। ਆਓ ਗੁੜ ਦਾ ਪਹਿਲਾ ਜੱਫਾ ਆ, ਜੈਰੋ ਆ ਗਿਆ। ਜਵੇਦ ਵਰਗੇ, ਅਸ਼ਰਫ ਵਰਗੇ, ਨੋਨੇ ਵਰਗੇ, ਬੂਟਾ ਬਿੱਟੂ ਲੰਡੇ ਵਰਗੇ ਜਾਫੀ ਤਿਆਰ ਬਰ ਤਿਆਰ। ਵੀ ਅੱਜ ਤੱਖਰਾਂ ਨੇ ਉਹ ਕੀਤਾ ਹੋਇਆ ਵੀ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਕਿ ਰਾਜੇ ਖੇਲੇ ਦਾ ਵੀ ਸਿਰਾ ਹੋ ਗਿਆ, ਅੱਜ ਝੜੂਗੀ ਸ਼ਰੀਰਾਂ ਨਾਲੋਂ ਕੰਡ ਮਿੱਤਰੋ। ਪਰ ਪਹਿਲੀ ਕਬੱਡੀ
ਓ ਸਿਰਾ ਸਿਰਾ, ਇਹ ਆ ਬਿੱਟੂ ਲੰਡਿਆਂ ਵਾਲਾ।
ਦੋਨੇ ਗੀਜ਼ਰਾਂ ਦੇ ਹੁਣ ਤਾਂ ਜਾਫੀਆਂ ਨੇ ਕਬਜ਼ਾ ਕਰ ਲਿਆ। ਹਜੇ ਤੱਕ ਦੋਨੇ ਪਾਸੇ ਰੇਡਰਾਂ ਨੇ ਖਾਤਾ ਨਹੀਂ ਖੋਲਿਆ। ਰੁੜਕੀ ਵਾਲਿਆ, ਦੋਨੇ ਪਾਸੇ ਰੇਡਰਾਂ ਨੇ ਖਾਤਾ ਨਹੀਂ ਖੋਲਿਆ। ਪਹਿਲਾ ਜੱਫਾ ਤੱਖਰਾਂ ਦਾ, ਇੱਕ ਜੱਫਾ ਗੁੜ ਦਾ, ਇੱਕ ਇੱਕ ਗੀਜ਼ਰ ਮਗਰ ਦੋ ਬੰਦੇ ਪਏ ਹੋਏ ਆ।
ਦੋ ਪੈ ਗਏ। ਗੋਪੀ ਦੀ ਕਹਾਣੀ ਗੱਲ ਸਿਆਣੀਆਂ। ਉਹ ਕਹਿੰਦੇ ਕੰਗ ਦਾ ਜੱਫਾ। ਆਓ ਜੈਲਦਾਰ ਵੱਲੋਂ ਇੱਕ ਇੱਕ ਸੌ ਦਾ ਹੋਣਾ, ਵੱਡਾ ਧੰਨਵਾਦ ਹੈ। ਆ ਸੀਪਾ ਹਮੀਰ ਗੜੀਆ ਸਾਵਰ ਲਾਈ ਹੋਰਾਂ ਨੇ, ਆਹ ਫੌਜੀ ਦੋਜੀ ਹੋਰਾਂ ਨੇ, ਸਾਹਿਲ ਹੋਰਾਂ ਨੇ ਵੱਡੀ ਟੀਮ ਬਣਾਈ ਆ। ਗੀਜਰਾਂ ਦਾ ਦੂਜਾ ਜੱਫਾ, ਦੂਜਾ ਦੂਜਾ।
ਗੁੜ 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 ਕੰਗਣ ਵਾਲੀਆ, ਹੋ ਗੁੜ ਕੰਗਣ ਵਾਲੀਆ, ਮੈਨੂੰ ਲੱਗਦਾ ਦੂਜਾ ਜੱਫਾ ਲਾ ਕੇ ਹੋ ਪਾਣੀ ਚੈੱਕ ਕਰਦਾ ਵੀ ਕਿੰਨੇ ਕੁ ਟਾਈਮ 'ਚ ਗਰਮ ਕਰੂਗਾ, ਪਰ ਹਮੀਰਗੜੀਆ ਕਰੂ ਕਮਾਲ।
ਹਾਂ, ਆਹ ਘੁੱਗੂ ਦੀਆਂ ਚੀਕਾਂ, ਹੂਟਰ ਦੀਆਂ ਚੀਕਾਂ ਪਵਾਤੀਆਂ। ਸੀਮਾ ਸਰਪੰਚ ਸਾਹਿਬ, ਜਦੋਂ ਗਰਾਊਂਡ ਬਣ ਗਿਆ ਨਾ, ਇਹ ਤੋਂ ਵੱਧ ਘੱਟ ਹੋਇਆ ਕਰਨਾ ਮੇਲੇ ਤੇ। ਨਾਲ ਸਾਡੇ ਲਾਲੂ ਮੰਤਰੀ ਜੀ, ਬਾਬੂ ਜੀ ਸਾਬਕਾ ਸਰਪੰਚ ਸਾਹਿਬ, ਇਹ ਸਾਕ ਜੀ, ਡਾਕਟਰ ਲਿਆਕਤ ਜੀ ਸਾਬਕਾ ਸਰਪੰਚ। ਆਓ ਆਓ ਸਾਡੇ ਕਾਸਿਮ ਕੈਨੇਡਾ ਤੇ ਆਰਮ ਸਿੰਗਾਪੁਰ ਕਹਿੰਦੇ ਪੰਜ ਸੌ ਦਾ ਜੱਫਾ। ਜਵੇਦ ਤੱਖਰ ਦਾ, ਬਿੱਟੂ ਲੰਡਿਆਂ ਵਾਲਾ, ਤੱਖਰਾਂ ਦਾ ਰੌਲਾ ਰੱਪਾ, ਰੌਲਾ ਰੱਪਾ ਪਾਵੇ।
ਉਹ ਬੱਲੇ ਬਿੱਟੂ ਲੰਡਿਆਂ ਦੀ ਧਰਤੀ ਦਾ, ਉਹ ਬਿੱਟੂ ਲੰਡਿਆਂ ਵਾਲਾ, ਉਹ ਆਕਾਸ਼ ਨੂੰ ਆਕਾਸ਼ ਨੂੰ ਆਕਾਸ਼ ਨੂੰ ਜੱਫਾ ਲਾ ਗਿਆ। ਉਹ ਤਾੜੀਆਂ ਤੂੜੀਆਂ ਵਾਲੇ ਕੀ ਖਿਆਲ ਹੁਣ ਇਹ ਦੇਖੋ ਵੀ ਦੋਨੇ ਪਾਸੇ ਰੇਡਰਾਂ ਨੇ ਖਾਤਾ ਨਹੀਂ ਖੋਲਿਆ, ਜਾਫੀਆਂ ਨੇ ਦੋ ਦੋ ਜੱਫੇ ਲਾਤੇ ਔਰ ਦੋਨੇ ਪਾਸੇ ਜਾਫੀਆਂ ਨੇ ਦੋ ਦੋ ਜੱਫੇ ਲਾਤੇ। ਚੱਲ ਵੀ ਬਿੱਟੂ ਫਿਰ ਪਾ ਅਗਲੀ ਰੇਡ। ਲਓ ਸਾਹਮਣੇ, ਜੇ ਹੁਣ ਬਿੱਟੂ ਭੱਜਿਆ ਫੇਰ ਗੱਲ ਰੇਡਰਾਂ ਦੇ ਪੱਖ ਦੀ ਕਰ ਜੂਗਾ। ਰੁੜਕੀ ਵਾਲਿਆ ਕਹਿ ਗੁੜ ਨੂੰ, ਕਹਿ ਗੁੜ ਨੂੰ।
ਲਓ ਗੁੜ ਕੰਗਾਲੀਆਂ ਤੇ ਨਾਲ ਕਹਿੰਦੇ ਆਹ ਮੁੰਡਾ ਇਹ ਕਮਾਂਡੋ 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 ਟਰਾਈ ਕਰਦਾ। ਸਾਡਾ ਧੰਨਵਾਦ। ਥੋੜਾ ਪਿੱਛੇ ਪਿੱਛੇ ਲੈ ਵੀ ਕਾਲੀ, ਤੇਰਾ ਪੁੱਤਰ ਬਿੱਲਾ ਕਿੱਥੇ ਆ? ਬਿੱਲਾ ਆਵੇ ਮੇਰੇ ਕੋਲੇ। ਉਧਰੋਂ ਦੀਪ ਧਨੋਆ ਕੈਨੇਡਾ ਤੋਂ ਸਾਡਾ ਵੀਰ ਬਿੱਲੇ ਨੂੰ ਭੇਜ ਕਰਾਂ, ਬਿੱਲਾ ਕਿੱਥੇ ਆ? ਹੁਣੇ ਹੁਣੇ ਫੋਨ ਆ ਗਿਆ। ਨਾਲ ਬਿੱਲਾ ਤੱਖਰ ਤੇ ਪਵਨ ਧਨੋਆ ਐਲਾਨ ਕਰਦਾ ਤੇ ਨਾਲ ਦੀਪ ਧਨੋਆ ਕੈਨੇਡਾ ਤੋਂ। ਬਿੱਲਾ ਜਿਹੜੀ ਚੀਜ਼ ਆਖੇਗਾ, ਜਿਹੜੇ ਕੱਪ ਤੇ ਆਖੇਗਾ, ਵੱਡਾ ਸਨਮਾਨ ਬਹੁਤ ਤੱਖਰ ਦੀ ਟੀਮ ਦੇ ਲਓ। ਬਿੱਟੂ ਲੰਡਿਆਂ ਵਾਲਾ ਟਰਾਈ ਕਰਦਾ, ਬਿੱਟੂ ਲੰਡਿਆਂ ਵਾਲਾ ਵੀ ਐਨ ਪੜਾਕੇ ਪੈ ਗਿਆ। ਲੈ ਵੀ ਬਿੱਲਿਆ, ਉਹ ਸਾਡਾ ਵੀਰ ਦੀਪ ਧਨੋਆ ਕੈਨੇਡਾ ਤੇ ਪਵਨਾ ਕਹਿੰਦਾ ਜਿਹੜੀ ਚੀਜ਼ ਆਖੇਗਾ ਜਿਹੜੇ ਕੱਪ ਤੇ, ਉਹ ਚੀਜ਼ ਨਾਲ ਸਨਮਾਨ ਹੋ ਗਿਆ। ਤਾੜੀਆਂ ਮਾਰ ਦੋ ਜ਼ੋਰ ਦੇ ਨਾਲ ਸਾਡੇ ਵੀਰ ਬਿੱਲੇ ਦਾ।
ਆਹ ਸਾਹਮਣੇ ਅਗਲੇ ਤਾੜੀਆਂ ਮਾਰ ਦੋ। ਪਰ ਕਾਲੀ ਦੇ ਪੁੱਤ ਆਹ ਤੱਖਰ ਵਾਲੇ ਬਿੱਲੇ ਦਾ ਸਨਮਾਨ ਸੱਤ ਦਸੰਬਰ ਨੂੰ ਅਮਰਗੜ੍ਹ ਦੇ ਕਬੱਡੀ ਕੱਪ ਤੇ ਡਾਕਟਰ ਕੁਲਵੰਤ ਸਿੰਘ ਯਾਦਗਾਰੀ ਕਬੱਡੀ ਕੱਪ ਤੇ ਮੇਰੇ ਵੀਰੋ ਇੱਕ ਵੱਡੇ ਕੱਪ ਨਾਲ ਕੀਤਾ ਜਾਣਾ ਹੈ। ਤੱਖਰ ਵਾਲੇ ਬਿੱਲੇ ਦਾ ਸਨਮਾਨ। ਲੈ ਵੀ ਬਿੱਲਿਆ, ਉਧਰ ਬਾਈ ਜਸਵੰਤ ਹੁਣੀ, ਬਾਈ ਲਖਵੀਰ ਨਿੱਕੇ ਹੁਣੀ ਲਾਈਵ ਜੁੜੇ ਹੋਏ ਆ, ਜਿਹੜੇ ਕਹਿੰਦੇ ਆਪਾਂ ਬਿੱਲੇ ਦਾ ਸਨਮਾਨ ਵੱਡੇ ਕੱਪ ਨਾਲ ਕਰਨਾ ਹੈ। ਪਰ ਇਧਰ ਗੁੜ ਦਾ ਤੀਜਾ ਟੱਚ।
ਸਿਰਾ ਸਿਰਾ ਸਿਰਾ। ਭਾਈ ਇੱਕ ਗੱਲ ਪੱਕੀ ਆ, ਤੱਖਰ ਵਾਲਿਓ ਪਿਛਲੇ ਸਾਲ ਤੋਂ ਵੀ ਵੱਧ ਨਜ਼ਾਰਾ ਆਉਂਦਾ। ਜੇ ਅੱਜ ਦੇ ਖਿਡਾਰੀ ਵਧੀਆ ਲੱਗੇ, ਪ੍ਰਬੰਧ ਵਧੀਆ ਲੱਗੇ, ਉਹ ਰੌਲਾ ਰੱਪਾ ਪਾ ਲੋ। ਸਿਰਾ ਹੋ ਗਿਆ। ਜਵੈਂ ਦਾ ਜੱਫਾ, ਇੱਕੋ ਜੱਫਾ ਪੰਜ ਸੌ ਦਾ ਸਾਡੇ ਵੀਰ ਆਜਮ ਸਿੰਘਾਪੁਰਾ ਔਰ ਕਾਸ਼ਮ ਕੈਨੇਡਾ ਵੱਲੋਂ ਬਿੱਟੂ ਲੰਡਿਆਂ ਵਾਲਾ। ਸਿਰਾ ਉਹ ਗੱਭਰੂਆ, ਸਿਰਾ ਉਹ ਗੱਭਰੂਆ, ਸਿਰਾ ਉਹ ਗੱਭਰੂਆ।
ਸਿਰਾ ਓਏ ਗੱਭਰੂਆ। ਆਕਾਸ਼ ਸਲਾਰ ਵਾਲਾ ਕਦੇ ਪੁਆਇੰਟ ਲੈ ਕੇ ਵਾਪਸ ਆ ਗਿਆ। ਉਧਰ ਸਾਡਾ ਡਾਕਟਰ ਲਿਆਕਤ ਪੱਤਰਕਾਰ, ਸਾਡਾ ਭਰਾ ਆ ਪਿੰਡ ਦੇ ਵਿੱਚ ਜਿਹਦੀ ਰਹਿਨਮਾਈ ਦੇ ਹੇਠ ਸਾਰੇ ਨਗਰ ਨਾਲ ਮਿਲ ਕੇ ਕਹਿੰਦੇ ਵੱਡੇ ਵੱਡੇ ਖੇਡ ਮੇਲੇ ਕਰਵਾਏ ਆ। ਡਾਕਟਰ ਲਿਆਕਤ ਸਾਡੇ ਪੱਤਰਕਾਰ ਦਾ ਬਹੁਤ ਧੰਨਵਾਦ। ਬਿੱਟੂ ਦੀ ਰੇਡ, ਪਰ ਮੈਨੂੰ ਲੱਗਦਾ ਗੁੜ ਮੇਰੇ ਵੀਰੋ ਤਿਆਰ ਹੈ। ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਹੁਣ ਜੱਫਾ ਲਾਊ ਜਾਂ ਫਿਰ ਨਹੀਂ। ਮੇਰੇ ਮਿੱਤਰੋ, ਆ ਬੱਲੇ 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 ਬੱਲੇ, ਆ ਬੱਲੇ ਬੱਲੇ।
ਆ ਵੱਡਾ ਵੱਡਾ ਰੌਲਾ ਰੱਪਾ ਪਾ ਲੋ।
ਬੱਬੂ ਤੱਖਰ ਲਾਈਵ ਜੁੜਿਆ ਹੋਇਆ ਸਾਡਾ ਵੀਰ ਸਿੱਧੂ ਤੱਖਰ ਨਾਲ ਵੱਡੇ ਸਨਮਾਨ ਕੀਤੇ ਆ। ਬੱਬੂ ਇਕੱਠ ਦੇਖ, ਸੀਮਾ ਸਰਪੰਚ ਸਾਹਿਬ ਬੈਠੇ ਆਨੰਦ ਮਾਣਦੇ ਆ, ਨਾਲ ਬੱਬੂ ਦਾ ਪੁੱਤਰ ਕਹਿੰਦੇ ਭੋਲੂ ਵੀ ਆਨੰਦ ਮਾਣਦਾ। ਬੱਬੂ ਜੁੜਿਆ ਹੋਇਆ ਲਾਈਵ ਤੱਖਰ ਪਿੰਡ ਵਾਲਾ, ਸਾਡੇ ਬਹੁਤ ਹੀ ਸਤਿਕਾਰਯੋਗ, ਵੱਡਾ ਧੰਨਵਾਦ ਹੈ। ਰੇਡ ਪੜਨ ਲਈ ਸਲਾਰ ਪਿੰਡ ਆਕਾਸ਼ ਦਾ। ਜੇ ਐਂ ਜੱਫਾ ਲਾ ਕੇ ਲੋਈਆਂ ਘੁੰਮਦੀਆਂ ਦੇਖਿਓ, ਬਾਜ਼ੀਆਂ ਪੈਂਦੀਆਂ ਦੇਖਿਓ, ਸਿਰਾ ਲੱਗਿਆ ਪਿਆ ਲੰਡਿਆਂ ਵਾਲਾ ਬਿੱਟੂ ਜਵੇਦ ਦਾ ਇੱਕੋ ਜੱਫਾ ਪੰਜ ਸੌ ਦਾ, ਪਰ ਆ ਜਾਂਦਾ ਆਕਾਸ਼ ਸਲਾਰ ਵਾਲਾ। ਪਹਿਲਾਂ ਵਪਾਰੀ ਕਹਿੰਦਾ ਕੰਗਰਾਂ ਵਾਲੀ ਦਾ ਹਰ ਇੱਕ ਜੱਫਾ ਇੱਕ ਸੌ ਦਾ, ਜਵੇਦ ਦਾ ਐਨ ਕਰੇ ਸੀਪੇ ਲਈ ਦੋ ਸੌ ਸ਼ਰੀਫ ਦਵਾਈਆਂ ਵਾਲਿਆਂ ਵੱਲੋਂ। ਅਗਲੀ ਰੇਡ ਬੋਲ ਗੋਪੀ ਦੇ।
ਆਓ ਸਾਹਮਣੇ ਉਹਦੇ ਬਿੱਟੂ ਫਿਰ ਅਗਲੀ ਕਬੱਡੀ ਪਾ ਰਿਹਾ ਹੈ। ਅੱਜ ਮੈਚ ਜੱਫਿਆਂ ਵਾਲਾ ਜੱਫਿਆਂ ਵਾਲਾ ਚੱਲ ਰਿਹਾ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਪਈ ਹੋਈ ਰੇਡ, ਦਸ ਤਰੀਕ ਹੋਣੀ ਹੈ ਮੇਰੇ ਵੀਰੋ। ਡਾਕਟਰ ਸਾਹਿਬ ਸਾਡੇ ਸੱਦਾ ਲਾ ਰਹੇ ਹੈ ਵੀ ਮੇਰੇ ਵੀਰੋ ਬਰਡਵਾਲ ਕਾਲਜ ਦੇ ਵਿੱਚ ਮਾਲਵਾ ਕਬੱਡੀ ਲੀਗ ਦਾ ਖੇਡ ਮੇਲਾ ਹੋਵੇਗਾ। ਇਧਰ ਪਈ ਹੋਈ ਕਬੱਡੀ ਬਿੱਟੂ ਦੀ, ਗੋਲ ਗੱਗੀ, ਪਰ ਸਾਹਮਣੇ ਕਹਿੰਦੇ ਬਿੱਲਾ ਕਾਲ ਇਸ਼ਾਰਾ ਕਰ ਗਿਆ ਵੀ ਪੁਆਇੰਟ ਰੇਡਰ ਦਾ।
ਸਿਰਾ ਸਿਰਾ
ਭੰਗੜੇ ਭੰਗੜੇ ਪੈਂਦੇ ਬਿਨਾਂ ਢੋਲ ਤੋਂ ਭੰਗੜੇ,
ਹਲੋ ਦੁਨੀਆ ਬਹਿੰਦੀ ਖੜ ਖੜ ਕੇ,
ਕਹਿੰਦੇ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ,
ਕੋਕੇ ਜੜ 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 ਕੇ, ਕੋਕੇ ਜੜ ਜੜ ਕੇ ਲਿਖਦੇ ਆ। ਹੁਣ ਇੱਥੇ ਆ ਕੇ ਬਿੱਲਾ ਵਪਾਰੀ ਕਹਿੰਦਾ ਵੀ ਕੰਗਣਾ ਦਾ ਹਰ ਜੱਫਾ ਇੱਕੋ ਸੌ ਦਾ। ਫਰਿਆਦ ਕਹਿਣਾ, ਇੱਕੋ ਗੱਲ ਕਹਿਣੀ ਆ ਵੀ ਅੱਜ ਬਾਹਰਲੇ ਖੜਾ ਲੈ, ਪਰ ਗੱਲ ਨਹੀਂ ਬਣਦੀ ਜਵੇਦ ਵੀ ਕਹਿਣਾ ਦੇ ਆ ਸਿਰਾਂ ਤੇਰੀ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਜਗਦੀ। ਬਿੱਟੂ ਬਿੱਟੂ
ਗੈਰਾਂ ਦੇ ਸਿਰਾਂ ਤੇ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ। ਉਧਰ ਸਾਡਾ ਭਰਾ ਲਾਈਵ ਜੁੜਿਆ ਹੋਇਆ ਹੈ, ਪਿੰਡਾਂ ਨੂੰ ਜੀ ਦਾ ਕਰਦਾ ਹੋਊਗਾ, ਪਿੰਡਾਂ ਨੂੰ ਜੀ ਦਾ ਕਰਦਾ ਹੋਊ ਵੀ ਉੱਥੇ ਜਾ ਕੇ ਖਿਡਾਰੀਆਂ ਨੂੰ ਪੈਸੇ ਵੰਡੀਏ, ਸਾਡੇ ਚਾਚੇ ਮਾਸੀ ਮਾਮਿਆਂ ਤਾਇਆਂ ਨੂੰ ਕੋਲੇ ਜਾਈਏ। ਆਓ ਸਾਡਾ ਬੱਬੂ ਤੱਖਰ ਵਾਲਾ ਭਰਾ, ਪਰ ਬੱਬੂਆ ਦੇਖ ਲਾ ਅੱਜ ਪਿੰਡ ਤੱਖਰ ਖੁਰਦ ਦਾ ਖੇਡ ਮੇਲਾ। ਦੂਜੇ ਪਾਸੇ ਪਈ ਹੋਈ ਰੇਡ, ਆਹ ਕਬੱਡੀ ਕਬੱਡੀ ਹੋ ਗਈ ਮੇਰੇ ਮਿੱਤਰੋ। ਆਹ ਸਾਰੇ ਭਰਾ ਪਰ ਗੋਲ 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 ਗੋਲ।
ਸਿਰਾਓ ਗੱਭਰੂਆ, ਸਿਰਾਓ ਗੱਭਰੂਆ, ਗਰਾਊਂਡ ਕਲੀਅਰ ਰੱਖਿਓ। ਇਹ ਉੱਤੇ ਕੁਝ ਨਹੀਂ। ਜਿਵੇਂ ਤੱਖਰ ਮੁਬਾਰਕਾਂ ਨੇ, ਡਾਕਟਰ ਲਿਆਕਤ ਨੂੰ ਮੁਬਾਰਕਾਂ ਨੇ। ਆ ਵੀਰੇ ਹੂਟਰ ਨਹੀਂ ਸੁਣਨਾ, ਪਿੱਛੇ ਹੋ ਜਾਓ ਯਾਰ। ਭਾਈ ਗਰਾਊਂਡ ਮੈਚ ਤਕੜਾ, ਸਵਾਦ ਲਓ ਪਿੱਛੇ ਹੋ ਕੇ।
ਉਹ ਭਾਈ ਸਵਾਦ ਤਾਂ ਲਓ।
ਬਾਹਰ ਵਾਲੇ ਏ ਹੇ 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 ਹਾਂ ਹਾਂ, ਡਬਲ ਟੱਚ ਆ, ਕਹਿੰਦੇ ਆਸਰਫ ਟਰਾਈ ਕਰ ਲਾ। ਰੇਡ ਆ ਗਈ, ਕੌਣ ਪਾਵੇਗਾ ਤੇ ਬੋਲ ਗੋਪੀ ਦੇ।
ਆਹ ਸਾਹਮਣੇ ਕਹਿੰਦੇ ਨੌਜਵਾਨ ਬਿੱਟੂ ਕਹਿੰਦੇ ਤਿਆਰੀ ਦੇ ਵਿੱਚ ਹੈ। ਅੱਜ ਕਹਿੰਦੇ ਬਿੱਟੂ ਤਿਆਰੀ ਦੇ ਵਿੱਚ ਹੈ। ਅੱਜ ਕਹਿੰਦੇ ਸੀਪਾ ਸੀਪਾ ਸੀਪਾ, ਉਹ ਆਪਣਾ ਕੋਚ ਯਾਰ, ਲੰਮਾ ਜਿਹਾ ਕੋਚ, ਉਹਦੇ ਗੋਡਿਆਂ 'ਚ ਬਹਿ ਕੇ ਮਾਲਿਸ਼ ਕਰਨ ਲੱਗਿਆ ਵਿਚਾਰਾ। ਸੀਪਾ ਕਹਿੰਦੇ ਹਮੀਰ ਗੜੀਆ। ਮੇਰੇ ਵੀਰੋ, ਅਗਲੀ ਕਬੱਡੀ ਪਾਉਣ ਲਈ ਹਮੀਰ ਗੜੀਆ, ਆਹ ਮੁੰਡਾ ਵੀ ਕਹਿੰਦੇ ਬੜੇ ਮਾਣ ਨਾਲ ਸੱਦਿਆ ਹੈ। ਪਰ ਜਿੱਤ ਹਾਰ ਬਣੀ ਹੋਈ ਹੈ, ਇੱਕ ਜਿੱਤਦਾ ਤੇ ਇੱਕ ਹਾਰਦਾ। ਸੀਪਿਆ ਹੋ ਬਚ ਕੇ ਪੈਰ ਧਰੀ। ਆਹ ਬੋਦੀ ਜੀ ਵਾਲਾ ਮੁੰਡਾ ਬੜਾ ਕੱਬਾ, ਇਹ ਰੇਡਰ ਵੀ ਟੌਪ ਦਾ। ਇਹ ਮੁੰਡਾ ਕਦੇ ਕਦੇ ਜਾਫੀਆਂ ਦੇ ਵਿੱਚ ਵੀ ਲੱਗ ਜਾਂਦਾ ਹੈ। ਆਹ ਸਾਹਮਣੇ ਕਹਿੰਦੇ ਨੌਜਵਾਨ ਬਾਵਾ, ਆਹ ਪਰ ਦੂਜੇ ਪਾਸੇ ਹੋ ਗਈ ਕਮਾਲ।
ਵਾਹ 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 ਵਾਹ! ਸ਼ਰੀਕ ਦਵਾਈਆਂ ਵਾਲਾ ਕਹਿੰਦਾ ਜਵੇਦ ਦਾ ਇੱਕੋ ਜੱਫਾ ਪੰਜ ਸੌ ਦਾ।
ਬਿੱਲੇ ਵਪਾਰੀ ਵੱਲੋਂ, ਬਿੱਲੇ ਵਪਾਰੀ ਵੱਲੋਂ ਕੰਗਣ ਵਾਲੀਆਂ ਦਾ ਹਰ ਪੁਆਇੰਟ, ਹਰ ਜੱਫਾ, ਜਾਫੀਆਂ ਦੇ ਲਈ ਹਰ ਪੁਆਇੰਟ ਇੱਕ ਇੱਕ ਸੌ ਹੋਊਗਾ ਬਿੱਲੇ ਵਪਾਰੀ ਵੱਲੋਂ।
ਇੱਕ ਇੱਕ ਸੌ ਹੋਣਾ। ਸਾਡਾ ਧੰਨਵਾਦ ਕੀਤਾ ਜਾ ਰਿਹਾ ਮੀਤਾ ਫੀਡ ਫੈਕਟਰੀਆਂ ਦਾ ਧੰਨਵਾਦ ਸਤਾਰ ਮੁਹੰਮਦ ਨਾਲ ਸੁਦਾਗਰ ਗਲੀਪ। ਡਬਲ ਟੱਚ ਤੇ ਪੁਆਇੰਟ ਜਿਹੜਾ ਰੇਡਰ ਦਾ।
ਉਧਰ
ਰੇਡ ਕੌਣ ਪਾਵੇਗਾ? ਬੋਲ ਗੋਪੀ ਦੇ।
ਉਧਰ ਸਾਡੀ ਭੈਣ ਸੀਮਾ ਸਰਪੰਚ ਐਲਾਨ ਕਰਵਾ ਰਹੀ ਹੈ ਵੀ ਸਾਡੇ ਪਿੰਡ ਦਾ ਕੋਈ ਵੀ ਮੁੰਡਾ, ਸੀਮਾ ਜੀ ਹੁਣ ਤਿੰਨ ਜੱਫੇ ਤਾਂ ਨਹੀਂ ਲੱਗਣੇ, ਮੈਂ ਕਹਿੰਦਾ ਵੀ ਦੋ ਜੱਫਿਆਂ ਤੇ ਆਪਾਂ ਇਕੱਤੀ ਸੌ ਕਰ ਦਈਏ। ਬਾਈ ਤੱਖਰਾਂ ਕੋਈ ਵੀ ਮੁੰਡਾ, ਉਹਨਾਂ ਨੇ ਤਿੰਨ ਕਿਹਾ ਸੀਗਾ, ਮੈਂ ਦੋ ਕਹਿਤਾ, ਪਰ ਜੇ ਦੋ ਜੱਫੇ ਲਾਊਗਾ ਕੋਈ ਵੀ ਖਿਡਾਰੀ ਤਾਂ ਰੁਪਈਆ ਇਕੱਤੀ ਸੌ। ਪਰ ਉਧਰ ਵੀ ਹੋ ਗਈ ਕਮਾਲ।
ਵਕੀਲ ਵਕੀਲ ਡੱਕਿਆ ਗਿਆ ਵਕੀਲ। ਆਓ ਸਾਹਮਣੇ ਵਕੀਲ। ਬਿੱਲੇ ਵਪਾਰੀ ਵੱਲੋਂ ਹਰ ਇੱਕ ਜੱਫਾ ਇੱਕ ਸੌ ਦਾ।
ਆਹ ਬਿੱਲੇ ਵਪਾਰੀ ਦੇ ਇੱਕ ਸੌ ਨੇ ਮੈਨੂੰ ਲੱਗਦਾ ਗੱਡੀਆਂ ਜਾਮ ਕਰਾ ਦੀਆਂ।
ਲੈ ਵੀ ਬਿੱਲਿਆ, ਫੜਾ ਕੇ ਨਾ ਮੁੰਡਾ ਭੇਜ ਕੋਈ, ਨਗਦੋ ਨਗਦੀ ਕੰਮ ਕਰਦੇ, ਮੁੰਡਾ ਭੇਜ ਕੋਈ। ਵਪਾਰੀਆਂ ਫੜਾ ਦੇ ਇੱਕੋ ਇੱਕ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਨਾਰਾਏ ਤਕਬੀਰ,
ਸਤਿ ਸ਼੍ਰੀ ਅਕਾਲ ਬਾਈ ਕਲੱਬ ਵਾਲਾ, ਅੱਲਾਹੁ ਅਕਬਰ।
ਵਾਕਰ। ਬਹੁਤ ਬਹੁਤ ਮੁਬਾਰਕਾਂ, ਮੈਚ ਸਮਾਪਤ। ਲਿਆਓ ਜੀ ਫਾਈਨਲ ਮੈਚ ਵਾਲੀ ਕਾਪੀ ਦੀਸ਼ਾ ਕੇਲੋ ਜੀ। ਫਾਸਟ ਕਿਹੜੀ ਟੀਮ ਰਹੀ ਹੈ ਉਹ ਦੱਸੋ। ਫਾਸਟ ਕੰਗਣਵਾਲ, ਸੈਕਿੰਡ ਤਖਰ ਮਾਤੋ ਤਾੜੀਆਂ।
ਫਾਸਟ ਕੰਗਣਾ ਬਾਈ, ਕਲੱਬ ਵਾਲਾ ਕੋਈ ਵੀ ਮੁੰਡਾ ਜਾਇਓ ਨਾ, ਕਲੱਬ ਵਾਲਾ ਕੋਈ ਵੀ ਮੁੰਡਾ ਜਾਇਓ ਨਾ।
ਬੈਸਟ ਗੋਪੀ ਜੀ, ਇੱਕ ਮਿੰਟ, ਬੈਸਟ ਸੁਣਿਓ ਜੀ। ਆਦੇ ਟੂਰਨਾਮੈਂਟ ਦਾ ਗੀਜ਼ਰ ਜਿਹੜਾ ਸੱਤ ਕਬੱਡੀਆਂ ਪਾ ਕੇ ਛੇ ਨੰਬਰ ਆਕਾਸ਼ ਸਰਾਰ ਵਾਲਾ ਬੈਸਟ ਰੇਡਰ ਤੇ ਟੀਮ ਦੀ ਸਹਿਮਤੀ ਨਾਲ ਬਾਬਾ ਕੰਗਣ ਵਾਲੀਆ। ਜਾਫੀ ਸੁਣਿਓ ਜੀ, ਗੁੜ ਕੰਗਣ ਵਾਲੀਏ ਦੇ ਛੇ ਟੱਚ, ਚਾਰ ਜੱਫੇ, ਗੁੜ ਕੰਗਣ ਵਾਲੀਆ ਬੈਸਟ ਜਾਫੀ ਤੇ ਨਾਲ ਸਹਿਮਤੀ ਨਾਲ ਟੀਮ ਦੀ ਨਾਲ ਅਰਮਾਨ। ਮੁਬਾਰਕਾਂ ਨੇ ਇਹ ਆ ਗੀਜਰ ਮਨੀ ਤੇ ਸਾਡਾ ਵੀਰ ਫੌਜੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦੋਨੇ ਟੀਮਾਂ ਨੂੰ।
ਬਾਈ ਜੀ ਦੋਨੋਂ ਟੀਮ ਦੋਨੋਂ ਟੀਮਾਂ ਦੇ ਖਿਡਾਰੀ ਆ ਕੇ ਆਪਣਾ ਸਨਮਾਨ ਸਾਡੇ ਸਰਪੰਚ ਸਾਹਿਬ ਕੋਲੋਂ ਨਾਲ ਦੀ ਨਾਲ ਲੈ ਲੈਣ।